ਕੀ ਪ੍ਰੋਗਰਾਮ ਸੀਗਾ?
ਅੱਜ ਜੀ ਜਿਹੜਾ ਸਾਡਾ ਹੈਗਾ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦਾ ਪ੍ਰਦੇਸ਼, ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਪੰਜਾਬ ਦਾ ਦੋ ਦਿਨਾਂ ਦਾ ਕੈਂਪ ਸੀ ਫਰੀਦਕੋਟ ਜ਼ਿਲ੍ਹੇ ਦਾ ਕੋਟਕਪੂਰਾ ਬਾਈ ਅਜੇਪਾਲ ਸੰਧੂ ਜੀ ਦੇ ਸਕੂਲ ਦੇ ਵਿੱਚ ਇਹ ਸਾਰਾ ਜਿਹੜਾ ਕੈਂਪ ਆਯੋਜਿਤ ਕੀਤਾ ਗਿਆ ਔਰ ਸੀਨੀਅਰ ਸੈਕੰਡਰੀ ਸਕੂਲ ਲੜਕੇ ਅ, ਕੋਟਕਪੂਰਾ, ਅਸੀਂ ਅੱਜ ਇਸ ਕੈਂਪ ਦੇ ਰਾਹੀਂ ਉਹ ਸਕੂਲ ਦੀ ਜਿਹੜੀ ਸ਼ਰਮਦਾਨ ਕੀਤਾ, ਸਫਾਈ ਦਾ ਜਿਹੜੀ ਮੁਹਿੰਮ ਚਲਾਈ ਔਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਅ, ਸਫਾਈ ਕੀਤੀ। ਸਾਡਾ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ, ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਜ਼ਿਲ੍ਹਾ ਪ੍ਰਧਾਨ ਗੁਰਸ਼ਵਿੰਦਰ ਜੀ, ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦੇ ਪੰਜਾਬ ਦੇ ਪ੍ਰਧਾਨ ਅ, ਗਗਨਦੀਪ ਬੌਬੀ ਜੀ ਔਰ ਸਾਡੇ ਜਸਪ੍ਰੀਤ ਜੀ ਸੈਕਟਰੀ ਪ੍ਰਦੇਸ਼ ਦੇ, ਸਾਰਿਆਂ ਨੇ ਰਲ ਮਿਲ ਕੇ, ਜਿੰਨੇ ਵੀ ਸਾਡੇ ਇੱਥੇ ਸਾਥੀ ਆ, ਸਾਰਿਆਂ ਨੇ ਯੋਗਦਾਨ ਪਾਇਆ ਔਰ ਰਲ ਮਿਲ ਕੇ ਸਾਰਿਆਂ ਨੇ ਸਵੇਰ ਤੋਂ ਲੈ ਕੇ ਹੁਣ ਸਾਢੇ ਅੱਠ ਵਜੇ ਤੱਕ ਇੱਥੇ ਸਫਾਈ ਮੁਹਿੰਮ ਚਲਾਈ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ
ਮਤਲਬ ਇਹ ਲੋਕਾਂ ਨੂੰ ਸੁਨੇਹਾ ਦਿੱਤਾ ਵੀ ਆਪਣੇ ਆਲੇ ਦੁਆਲੇ ਆਪਣੇ ਜਿਹੜੀਆਂ ਅ, ਸੰਸਥਾਵਾਂ, ਉਹਨਾਂ ਦੀ ਸਫਾਈ ਰੱਖੋ।
ਹਾਂ। ਹਾਂ ਬਿਲਕੁਲ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਜੇ ਅਸੀਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਫਾਈ ਮੁਹਿੰਮ ਕਰ ਸਫਾਈ ਕਰਦੇ ਰਵਾਂਗੇ, ਸਾਨੂੰ ਵੇਖ ਕੇ ਹੋਰ ਲੋਕ ਬਹੁਤ ਸਾਰੇ ਜਿਹੜੇ ਅ, ਘਰਾਂ 'ਚ ਬੈਠੇ ਨੇ, ਉਹ ਲੱਗ ਜਾਂਦੇ ਨੇ ਆਲਾ ਦੁਆਲਾ ਸਾਫ਼ ਰੱਖਣ। ਜਹਾਂ ਸਫਾਈ ਵਹਾਂ ਖੁਦਾਈ।
ਖੁਦਾਈ।